Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਗੰਨੇ ਦੇ ਵੇਲਨੇ 'ਚ ਚੁੰਨੀ ਫਸਣ ਦੇ ਨਾਲ ਮਹਿਲਾ ਦੀ ਮੌਤ। ਖਬਰ ਹੁਸ਼ਿਆਰਪੁਰ ਚੰਡੀਗੜ੍ਹ ਮਾਰਗ ਤੇ ਸਥਿਤ ਨੰਗਲ ਸ਼ਹੀਦਾ ਵਿਖੇ ਮੌਜੂਦ ਬੰਦ ਪਏ ਟੋਲ ਪਲਾਜ਼ਾ ਨਜ਼ਦੀਕ ਤੋਂ ਹੈ, ਜਿੱਥੇ ਕਿ ਟੋਲ ਪਲਾਜ਼ਾ ਨਜ਼ਦੀਕ ਗੰਨੇ ਦੇ ਰਸ ਦਾ ਵੇਲਣਾ ਚਲਾਉਣ ਵਾਲੀ ਇੱਕ ਪ੍ਰਵਾਸੀ ਮਹਿਲਾ ਦੀ ਵੇਲਣੇ 'ਚ ਚੁੰਨੀ ਆ ਜਾਣ ਕਾਰਨ ਗਲਾ ਘੁੱਟਣ ਕਾਰਨ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕ ਮਹਿਲਾ ਦੀ ਪਹਿਚਾਣ ਯਮਨੋਤਰੀ ਪਤਨੀ ਲਕਸ਼ਮੀ ਸ਼ੰਕਰ ਵਜੋਂ ਹੋਈ ਹੈ, ਜੋ ਕਿ ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਸੀ। ਹੁਸ਼ਿਆਰਪੁਰ ਤੋਂ ਬਿਊਰੋ ਰਿਪੋਰਟ।
ਮੈਂ ਥਾਣੇ ਡਿਊਟੀ ਅਫਸਰ ਸੀਗਾ ਜੀ, ਮੈਨੂੰ ਇਤਲਾਹ ਮਿਲੀ ਸੀਗੀ ਕਿ ਨੰਗਲ ਸ਼ਹੀਦਾਂ ਟੋਲ ਪਲਾਜ਼ੇ ਲਾਗੇ ਕੋਈ ਬੇਲਣੇ ਵਿੱਚ ਲੜਕੀ ਦੇ ਚੁੰਨੀ ਫਸਣ ਨਾਲ ਕੋਈ ਡੈਥ ਹੋਈ ਆ। ਮੌਕੇ ਤੇ ਆਏ ਆ ਜੀ। ਲੜਕੀ ਦਾ ਨਾਂ ਪਤਾ ਲੱਗਾ, ਨਾਂ ਹੈਗਾ ਜਮੰਤਰੀ, ਵਾਈਫ ਆਫ ਲక్ష్ਮੀ ਸ਼ੰਕਰ, ਵਾਸੀ ਯੂਪੀ, ਜ਼ਿਲ੍ਹਾ ਜੌਨਪੁਰ। ਇੱਥੇ ਨੰਗਲ ਸ਼ਹੀਦਾਂ ਰਹਿੰਦੇ ਨੇ। ਬੇਲਣੇ ਤੇ ਇਹ ਲੜਕੀ ਜਨਾਨੀ ਆ ਜਿਹੜੀ ਜਾਂਦੀ ਸੀਗੀ, ਘਰ ਵਾਲੇ ਦਾ ਯੂਪੀ ਗਿਆ ਹੋਇਆ ਆ, ਘਰ ਵਾਲੇ ਦਾ ਯੂਪੀ ਗਿਆ ਹੋਇਆ ਆ, ਬੱਚੇ ਸਕੂਲ ਗਏ ਸੀ, ਮੁੰਡਾ ਮਿਲਿਆ ਉਹਦਾ ਛੋਟਾ। ਤੇ ਸਡਨਲੀ ਡੈਥ ਹੋਈ ਹੈ ਤੇ ਬੇਲਣੇ 'ਚ ਆਉਣ ਕਰਕੇ ਹੋਈ ਹੈ, ਚੁੰਨੀ ਫਸੀ ਹੈ ਇਹਦੀ। ਬਾਕੀ ਉਹਦਾ ਬੇਟਾ ਕਹਿੰਦਾ ਜਦੋਂ ਇਹਦੇ ਫਾਦਰ ਆਉਣਗੇ ਯੂਪੀ ਦੇ ਜੌਨਪੁਰ ਤੋਂ, ਉਹਦੇ ਆਉਣ ਤੇ ਆਪਾਂ ਕਾਰਵਾਈ ਕਰਾਂਗੇ। ਉਹਦੇ ਬਿਆਨ ਤੇ ਸਟੇਟਮੈਂਟ ਤੇ ਜੋ ਲਿਖਾਉਣਗੇ ਕਰਾਵਾਂਗੇ। ਫਿਲਹਾਲ ਇਹਦੀ ਬੋਡੀ ਆ ਉਹ ਕਬਜ਼ੇ 'ਚ ਲੈ ਕੇ ਆਪਾਂ ਸਿਵਲ ਹਸਪਤਾਲ ਮੋਰਚਰੀ ਵਿੱਚ ਰਖਾ ਰਹੇ ਹਾਂ। ਉਹਨਾਂ ਦੇ ਵਾਰਸ ਆਉਣ ਤੇ ਜੋ ਬਣਦੀ ਕਾਰਵਾਈ ਕਰ ਦਾਂਗੇ।